ਰਾਤ ਕਾਕੇ ਨੇ ਰੋਟੀ ਨਹੀਂ ਖਾਧੀ, ਕਾਕਾ ਸੁੱਤਾ ਭੁੱਖਾ, ਕਿਉਂਕਿ ਕਾਕੇ ਦੇ ਆਲੂ ਬਤਾਊਆਂ ਦੀ ਸਬਜ਼ੀ ਨਹੀਂ ਪਸੰਦ ਆਈ, ਇਸ ਲਈ ਮੈਂ ਬਣਾਉਣ ਲੱਗੀ ਹਾਂ ਕੜ੍ਹੀ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਕੜ੍ਹੀ ਬਣਾ ਦਿੰਦੀ ਹਾਂ, ਇਹ ਵੀ ਨਹੀਂ ਪਤਾ ਹੁਣ ਪਸੰਦ ਆਊਗੀ ਕਿ ਨਹੀਂ। ਬਸ ਮੈਂ ਤੜਕਾ ਲਾ ਕੇ ਹਟੀ ਹਾਂ ਕੜ੍ਹੀ ਨੂੰ ਹਜੇ, ਦੇਖੋ ਖਾਊਗਾ ਕਿ ਨਹੀਂ। ਮੇਰਾ ਪੁੱਤ ਸਕੂਲੋਂ ਆ ਗਿਆ, ਅਮਰੂਦ ਖਾ ਰਿਹਾ। ਆਉਂਦੇ ਨੇ ਫੋਨ ਚੱਕ ਲਿਆ, ਵਰਦੀ ਨਹੀਂ ਬਦਲੀ, ਪਾਣੀ ਨਹੀਂ, ਧਾਣੀ ਨਹੀਂ। ਹਾਂ। ਹਾਂਜੀ, ਗੁੱਡ ਮਾਰਨਿੰਗ ਜੀ, ਕਿੱਦਾਂ ਜੀ ਸਾਰੇ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਠੀਕ ਹੀ ਹੋਵੋਗੇ। ਅਸੀਂ ਵੀ ਠੀਕ ਹੀ ਹਾਂ। ਅਸੀਂ ਕੁਝ ਨਹੀਂ ਬੋਲਣਾ। ਹਾਂਜੀ, ਮੈਂ ਲੱਗੀ ਸੀ ਕੱਲ੍ਹ ਬਰਫ਼ ਖਾਣ। ਮੈਨੂੰ ਬਰਫ਼ ਖਾਣ ਦੀ ਬਹੁਤ ਗੰਦੀ ਆਦਤ, ਅੱਜ ਦੀ ਨਹੀਂ, ਬਹੁਤ ਸਾਲ ਪੁਰਾਣੀ ਆਦਤ ਆ। ਮੈਂ ਨਾ ਚਾਕੂ ਨਾਲ ਇੱਥੋਂ ਬਰਫ਼ ਪੱਟ ਰਹੀ ਸੀ ਕੱਲ੍ਹ, ਤੇ ਇੱਕੋ ਦਮ ਫੁਹਾਰੇ ਪੈਣ ਲੱਗ ਗਏ, ਚਿੱਟੀ ਚਿੱਟੀ ਪੂਰੀ ਰਸੋਈ ਚਿੱਟੀ ਹੋ ਗਈ। ਤੇ ਇੱਥੋਂ ਦੀ ਨਾ ਗਲੀ ਨਿਕਲ ਗਈ, ਜਦੋਂ ਮੈਂ ਖੁਰਚਦੀ ਸੀ ਚਾਕੂ ਨਾਲ, ਕਰਦ ਨਾਲ ਜਾਣੀ ਦੀ, ਤੇ ਸਾਰੀ ਗੈਸ ਨਿਕਲ ਗਈ ਫਰਿੱਜ 'ਚ। ਆਹ ਪਤਾ ਨਹੀਂ ਕਾਕੇ ਨੇ ਕੀ ਲਿਆ ਕੇ ਲਾਇਆ, ਤੇ ਇਹਦੇ ਨਾਲ ਵੀ ਨਹੀਂ ਰੁਕੀ। ਕਾਕਾ ਕਹਿੰਦਾ ਗੈਸ ਰੁਕ ਜੂ, ਨਾ ਗੈਸ ਰਹੀ ਤੇ ਨਾ ਫਰਿੱਜ ਕੰਮ ਦੀ ਰਹੀ, ਫਰਿੱਜ ਹੋ ਗਈ ਖਰਾਬ। ਤੇ ਹੁਣ ਮੈਂ ਕਾਕੇ ਨੂੰ ਕਿਹਾ ਸੀ ਵੀ ਨਵੀਂ ਫਰਿੱਜ ਲਿਆ, ਇਹਨੂੰ ਵਿੱਚ ਦੇ ਦੇ ਚਾਹੇ ਕਬਾੜੀਏ ਨੂੰ ਦੇ ਦੇ। ਹੁਣ ਨਵੀਂ ਫਰਿੱਜ ਲੈ ਕੇ ਆਉਂਦੇ ਹਾਂ। ਤੇ ਕਾਕੇ ਨੂੰ ਕਰਿਆ ਸੀ ਫੋਨ, ਕਾਕਾ ਕਹਿੰਦਾ ਮੈਂ ਆਉਨਾ ਨਵੀਂ ਫਰੈਜ ਲੈ ਕੇ। ਤੇ ਮੈਂ ਕਾਕੇ ਨੂੰ ਇਹ ਨਹੀਂ ਦੱਸਿਆ ਵੀ ਭਾਈ ਇਹ ਕਿਰਪਾ ਮੈਂ ਕੀਤੀ ਆ ਫਰਿੱਜ ਦੇ ਉੱਤੇ, ਮੇਰੀ ਬਦੌਲਤ ਗਲੀ ਨਿਕਲੀ ਆ ਫਰਿੱਜ 'ਚ। ਕਾਕੇ ਨੂੰ ਮੈਂ ਕਿਹਾ ਮੈਨੂੰ ਨਹੀਂ ਪਤਾ ਫਰਿੱਜ 'ਚ ਕਿਵੇਂ ਗਲੀ ਨਿਕਲ ਗਈ, ਆਪੇ ਗਲੀ ਨਿਕਲ ਗਈ ਆ। ਜੋਤਾ ਕਹਿੰਦਾ ਤੂੰ ਇੰਨੀ ਬਰਫ਼ ਕਾਹਤੋਂ ਖਾਨਾ, ਮੇਰੇ ਨਾਲ ਬਹਿਸਣ ਲੱਗ ਗਿਆ। ਦੇਖੋ, ਮੈਂ ਕਿਹਾ ਤੂੰ ਵੀ ਤਾਂ ਕੁੱਤਿਆ ਮੇਰੇ ਨਾਲ ਬਰਫ਼ ਖਾਨਾ, ਮੈਂ ਇਕੱਲੀ ਕਦੋਂ ਖਾਂਦੀ ਆ? ਇਹ ਵੀ ਮੇਰੇ ਨਾਲ ਬਰਫ਼ ਖਾਂਦਾ, ਇਹ ਨਹੀਂ ਵੀ ਮੈਂ ਇਕੱਲੀ ਖਾਂਦੀ ਆ, ਇਹ ਵੀ ਮੇਰੇ ਨਾਲ ਬਰਫ਼ ਖਾਂਦਾ, ਬਹੁਤ ਖਾਂਦਾ ਇਹ ਵੀ। ਮੈਂ ਜਦੋਂ ਬਰਫ਼ ਖਾਊਂਗੀ, ਮੈਥੋਂ ਮੰਗੂਗੀ, ਕਹੂ ਮੈਨੂੰ ਬਰਫ਼ ਦੇ, ਮੈਂ ਵੀ ਖਾਣੀ ਹੈ ਨਾਲ। ਪੂਰੀ ਬਰਫ਼ ਖਾਂਦੀ ਹੈ। ਪਲੱਗ ਲੈ ਲਾ ਮੈਂ।
ਪੀੜੀ ਨੂੰ ਨਾ ਫਰਿੱਜ ਨੂੰ ਪਾ। ਫਰਿੱਜ ਨੂੰ? ਹਾਂ। ਰੱਖ ਦੇ।
ਹਾਂ, ਮੈਂ ਤਾਂ ਦੰਦ ਹਿੱਲ ਲਿਆ।
ਦੰਦ ਹਿੱਲ ਰਿਹਾ, ਹਾਂ। ਔਰ ਉਹ ਦੇਖ ਜੋਤਾ, ਉਹ ਦੇਖ ਵਿੱਚ ਕੀ ਦਿਖਾ ਰਿਹਾ ਤੈਨੂੰ। ਨੋਣੀ ਦੇਖ, ਹੱਥ ਲਾ ਕੇ ਦੇਖ ਲੈ ਜਾ ਕੇ।
ਠੀਕ ਆ।
ਬਰਫ਼ ਵਾਲਾ। ਚੱਲ ਆ ਜਾ।
ਆਪਾਂ ਤਾਂ ਉਹਦਾ ਖਾਣਾ ਹੀ ਪਾਪਾ ਦਾ ਸੀ।
ਆ ਜਾ ਤੂੰ ਇੱਧਰ ਲੰਘ ਆ, ਇੱਧਰ ਲੰਘ ਆ।
ਮੰਗਾਇਆ ਸੀ। ਆਪਾਂ ਨੇ ਤਾਂ ਨਿਊ ਮੰਗਾਇਆ ਸੀ ਇਹ ਵਾਲਾ।
ਹਾਂ, ਨਿਊ ਮੰਗਾਇਆ ਸੀ।
ਓਏ, ਓਏ, ਪਾਣੀ ਹੋ ਗਈ।
ਕੱਟ ਦੇ। ਠੀਕ ਹੈ। ਠੀਕ ਹੈ।
ਧਿਆਨ ਨਾਲ ਰੱਖੀ ਕਾਕੇ, ਦੇਖ ਕੇ ਮੈਨੂੰ ਲੱਗੀ ਆ ਵੀ ਇੱਕ ਪਾਵਾ ਨਹੀਂ ਰੱਖਿਆ ਹੋਇਆ, ਉੱਚੀ ਨੀਵੀਂ ਆ ਇਹ।
ਮੈਂ ਤਾਂ ਦੰਦ ਹਿੱਲ ਲਿਆ। ਮੈਂ ਤਾਂ ਦੰਦ ਹਿੱਲ ਲਿਆ।
ਦੰਦ ਹਿੱਲ ਰਿਹਾ, ਦੇਖਾਂ।
ਚਲੋ।
ਆ ਕੋਈ ਨਹੀਂ, ਹੋ ਗਈ।
ਇੱਕ ਮਿੰਟ। ਯਾਰ, ਇੱਕ ਪਾਵਾ ਹੀ ਲੱਗਦਾ ਹੈ।
ਫਰਿੱਜ ਦਾ।
ਤੇ ਇੱਕ ਮਿੰਟ। ਉਹ ਦੇਖ ਤਾਂ ਗਈ ਭਰਾਵਾ।
ਇਹਨੂੰ ਕਿਹੜਾ ਪਲੱਗ ਲੱਗਿਆ ਵੀ ਕਰੰਟ ਆ? ਥੱਲੇ ਹੱਥ ਲਾ ਕੇ ਦੇਖੋ ਪਾਵਿਆਂ ਨੂੰ ਚਾਰਾਂ ਨੂੰ ਵੀ ਹੈਗਾ ਵੀ ਆ ਕੋਈ ਪਾਵਾ।
ਮੈਂ ਤਾਂ ਦੰਦ ਨਿਕਲਦੇ ਆ।
ਕੋਈ ਨਹੀਂ, ਥੱਲੇ ਸੱਟ।
ਇਹਦੇ 'ਚ ਤਾਂ ਹੈਗਾ ਭਰਾਵਾ, ਪਾਵੇ ਨਹੀਂ ਹੁੰਦੇ ਆ। ਇੱਕ 'ਚ ਪਾਵਾ ਵਾ। ਆਹ ਖੋਲ ਦੇ, ਮੇਰੀ ਖੋਲ ਲਾ ਪਾਵਾ।
ਪਾਵੇ ਤਾਂ ਭਰਾਵਾ ਚਾਰੋਂ ਪਾਸੇ ਹੈਗੇ ਆ। ਦੇਖ।
ਰੁਕ ਜਾ।
ਆਪਾਂ ਤਾਂ
ਫਰਿੱਜ ਸੱਟ ਨਾ ਦਿਓ। ਹਾਂ, ਹਾਂ, ਹਾਂ।
ਆਪਾਂ ਤਾਂ ਪਹਿਲਾਂ ਹੀ ਹੱਥ ਦੇ ਨਾਲ ਤਾਂ ਜੀ ਉਹਨਾਂ ਨੇ ਆਪਾਂ ਨੂੰ ਦੇ ਦਿੱਤਾ।
ਆ ਵਾ।
ਕਾਕੇ, ਪਾਵੇ ਤੋਂ ਬਗੈਰ ਕਰੰਟ ਤਾਂ ਨਹੀਂ ਮਾਰੂਗੀ ਥੱਲੋਂ ਪੀੜ੍ਹੀ ਨੂੰ?
ਨਹੀਂ, ਨਹੀਂ, ਕੀ ਬੁਝਾ ਦੇ। ਆ ਹੁਣ
ਇੱਧਰ ਵੀ ਹੈਗਾ, ਉੱਧਰ ਵੀ ਹੈਗਾ।
ਸਾਰੇ ਖੋਲ ਦੋ ਫਿਰ, ਉੱਚਾ ਨੀਵਾਂ ਹੋ ਗਿਆ ਹੁਣ। ਪਿੱਛੋਂ ਵਾਲੇ ਵੀ ਖੋਲ ਦੋ।
ਨਹੀਂ ਹੈ।
ਨਹੀਂ, ਸਹੀ ਨਹੀਂ ਆਈ ਕਾਕੇ, ਡਿੱਗ ਜਾਣੀ ਆ। ਸਹੀ ਨਹੀਂ ਆਈ, ਡਿੱਗ ਜਾਣੀ ਆ।
ਸਹੀ ਨਹੀਂ ਆਈ ਅਜੇ।
ਜਿੱਥੇ ਇੰਨੇ ਪੈਸੇ ਲਾਏ ਫਰਿੱਜ ਤੇ ਲਾਏ, ਉਹ ਤਾਂ
ਇੱਧਰ ਵੀ ਹੈਗਾ ਇੱਕ, ਇੱਧਰ ਵੀ ਹੈਗਾ।
ਨਿਊ ਹੈ।
ਪਹਿਲਾਂ ਥੱਲੇ ਰੱਖ ਕੇ ਦੇਖੋ ਵੀ ਬਰੋਬਰ ਹੋ ਰਹੀ ਆ।
ਥੋੜੇ ਥੋੜੇ।
ਤੇ ਥੋੜਾ ਦੰਦ ਟੁੱਟ ਗਿਆ।
ਤਾਂ ਲਾਏ ਹੁੰਦੇ ਜੇ ਬਿਨਾਂ ਸਟੈਂਡ।
ਤੇ ਥੋੜਾ ਦੰਦ ਟੁੱਟ ਗਿਆ।
ਦੰਦ ਟੁੱਟ ਗਿਆ? ਓ, ਕੋਈ ਗੱਲ ਨਹੀਂ।
ਉਹਦੀ ਤਾਂ ਲੱਤਾਂ ਚ
ਨਵਾਂ ਆ ਜਾਊਗਾ।
ਪਿੱਛੇ ਕਿੱਥੇ ਲੱਗਿਆ ਭਰਾਵਾ?
ਹੈ ਨੀ ਗਾ?
ਨਹੀਂ।
ਉਧਰ ਵੀ ਨਹੀਂ ਹੈਗਾ?
ਨਹੀਂ।
ਦਿਖਾ ਤਾਂ ਰਹੀ ਆ ਪੁੱਤ, ਕਿੰਨੀ ਕੁ ਵਾਰੀ ਦਿਖਾਵਾਂ?
ਇੱਕੋ ਹੀ ਪਾਸੇ ਠੀਕ ਹੈ। ਚੱਲ।
ਹਜੇ ਵੀ ਬਰੋਬਰ ਨਹੀਂ ਹੋਈ ਕਾਕੇ, ਸਾਰਾ ਕੁਝ ਡੁੱਲੂਗਾ, ਨਾਲੇ ਫਰਿੱਜ ਟੁੱਟ ਕੇ ਨੁਕਸਾਨ ਹੋਊਗਾ। ਪਿੱਛੋਂ ਪਾਵੇ ਕੱਢੋ, ਪਿੱਛੇ ਵਾਲੇ ਹੈਗੇ ਨੇ।
ਹੈ ਨਹੀਂ ਨਾ ਪਿੱਛੇ।
ਤੇ ਫਿਰ ਮੂਹਰੋਂ ਕਾਹਤੋਂ ਨੀਵੀਂ ਹੋ ਰਹੀ ਆ ਇਹ?
ਮੈਂ ਦੇਖ ਲਓ।
ਹੁਣ ਲੱਗੀ।
ਦੰਦ ਤਾਂ ਮੇਰਾ।
ਹਾਏ, ਹਜੇ ਵੀ ਡਿੱਗ ਰਹੀ ਆ, ਡਿੱਗੂ। ਚੀਜ਼ਾਂ ਤਾਂ ਜਿਹੜੀਆਂ ਡੁੱਲਣਗੀਆਂ, ਡੁੱਲਣਗੀਆਂ ਤੇ ਨੁਕਸਾਨ ਹੋ ਜਿਹੜਾ ਫਰਿੱਜ ਦਾ, ਉਹ ਅਲੱਗ ਆ।
Khatra
ਨਹੀਂ ਹੈਗੀ, ਇਹਦੇ ਥੱਲੇ ਪੈਰਾਂ 'ਚ ਨੁਕਸ ਆ।
ਆਹ ਵਾਲੀ ਫਰਿੱਜ ਰੱਖਤੀ ਮੈਂ ਇੱਥੇ। ਕਾਕਾ ਕਹਿੰਦਾ ਦੋ ਕੁ ਦਿਨ ਦੇ ਰੁਕ ਕੇ ਦੇਖਦਾ ਵੀ ਕਬਾੜੀ ਨੂੰ ਦੇਣੀ ਆ ਜਾਂ ਉਹਨਾਂ ਨੂੰ ਦੇਣੀ ਆ ਜਿੱਥੋਂ ਲਿਆਂਦੀ ਆ। ਤੇ ਇਹ ਫਰਿੱਜ ਦੀ ਪੀੜ੍ਹੀ ਨਹੀਂ ਲਿਆਇਆ ਕਾਕਾ, ਪੀੜ੍ਹੀ ਭੁੱਲਿਆ ਆ। ਉਹ ਵਾਲੀ ਫਰਿੱਜ ਦੀ ਪੀੜ੍ਹੀ ਨਹੀਂ ਆਈ ਤੇ ਪੀੜ੍ਹੀ ਲੈ ਕੇ ਆਉਣੀ ਆ। ਵਿੱਚੋਂ ਐਵੇਂ ਦੀ ਆ। ਆਹ ਸਾਰਾ ਕੁਛ ਇਹਦਾ ਕੱਚ ਦਾ ਏ, ਦੂਜੀ ਦਾ ਪਲਾਸਟਿਕ ਦਾ ਸੀ। ਜਿਵੇਂ ਜੋਤ ਆ, ਇਹਦਾ ਡਰ ਆ ਵੀ ਇਹ ਖਿੱਚੇ ਖੁੱਚੇ ਨਾ, ਬੱਚਾ ਤੋੜੇ ਤਾੜੇ ਨਾ, ਹੈ ਨਾ। ਆਹ ਵੀ ਕੱਚ ਦਾ ਏ। ਜਿਵੇਂ ਬੱਚੇ ਵਾਲਾ ਘਰ ਆ, ਥੋੜ੍ਹਾ ਡਰ ਲੱਗਦਾ, ਹੋਰ ਕੁਛ ਨਹੀਂ। ਜੋਤ ਘੜੀਸਾ ਘੜੀਸੀ ਕਰਦੀ ਹੁੰਦੀ ਆ।
ਮੈਂ ਸੋਚ ਦਿੱਤਾ, ਸੋਚ ਦਿੱਤਾ।
ਗੁਦੀ ਗੁਦੀ ਕਰ ਰਿਹਾ। ਮੈਂ ਕੁੜੀ ਨੂੰ ਮੇਰੀ ਨੂੰ ਕਿਹਾ, ਮੈਂ ਕਿਹਾ ਕਿ ਕੰਬਲ 'ਚ ਪੈ ਜਾ, ਬਿਮਾਰ ਆ, ਖਾਂਸੀ ਜ਼ੁਕਾਮ ਬੁਖਾਰ ਹੋਇਆ। ਖਾਂਸੀ ਤੇ ਬੁਖਾਰ ਤਾਂ ਹੈਗਾ, ਬੁਖਾਰ ਵੀ ਹੈਗਾ, ਪਰ ਖਾਂਸੀ ਬਹੁਤ ਜ਼ਿਆਦਾ ਹੈ। ਹਾਂਜੀ, ਹਾਂਜੀ। ਮੈਂ ਕਿਹਾ ਕੰਬਲ 'ਚ ਆ ਕੇ ਪੈ ਜਾ। ਆਹ ਜਰਾਬਾਂ ਹੁਣ ਧੱਕੇ ਨਾਲ ਪਾਈਆਂ, ਨੰਗੇ ਪੈਰ ਫਿਰੀ ਜਾ ਰਹੀ ਆ। ਉਹ ਦਵਾਈ ਪਈ ਆ, ਬਸ ਹੁਣੇ ਮੈਂ ਹਜੇ ਦਵਾਈ ਦੇ ਕੇ ਹਟੀ ਆਂ। ਉਹ ਗਲਾਸੀ ਪਈ ਆ ਛੋਟੀ ਜਿਹੀ ਲਾਗੇ, ਗਲਾਸੀ 'ਚ ਪਾ ਕੇ ਦਵਾਈ ਦਿੱਤੀ ਇਹਨੂੰ ਮੈਂ। 2-3 ਦਿਨ ਹੋ ਗਏ ਇਹਨੂੰ।
ਇਹ ਮੇਰੇ ਭਾਂਡਿਆਂ ਦੀ ਗਲਾਸੀ ਹੈ?
ਹਾਂ, ਤੇਰੇ ਭਾਂਡੇ ਵਾਲੀ ਗਲਾਸੀ ਆ।
ਇਹਦੇ ਤੇ ਹੁੰਦਾ ਹੈ ਬੁਲਾਈ।
ਇਹ ਸ਼ਾਇਦ ਨਹੀਂ, ਇਹ ਜਿਹੜਾ ਹੁਣ ਭਾਂਡਿਆਂ ਦਾ ਸੈੱਟ ਖਰੀਦਿਆ ਨਹੀਂ ਉਦਣ, ਜਿੱਦਣ ਆਪਾਂ ਪਿੰਡ ਗਏ ਆ, ਮਨੀ ਦੇ ਸੈੱਟ ਨਾਲ ਦਾ ਸੈੱਟ ਆ ਜਿਹੜਾ, ਉਹਦੀ ਗਲਾਸੀ ਨੀ ਗੀ। ਜਿਹੜੇ ਉਸ ਤੋਂ ਪਹਿਲਾਂ ਖਰੀਦੇ ਸੀ, ਜਦੋਂ ਮਦਰ ਡੇ ਨਹੀਂ ਸੀਗਾ, ਮਦਰ ਡੇ ਤੇ ਵੀਰ ਜੀ ਹੁਣਾਂ ਨੇ ਮੈਨੂੰ ਗਿਫਟ ਦਿੱਤੇ ਸੀ, ਤੈਨੂੰ ਨਾਲ ਸੈੱਟ ਦਿੱਤਾ ਸੀ ਭਾਂਡਿਆਂ ਦਾ, ਵੀਰ ਜੀ ਹੁਣਾਂ ਨੇ ਬਰੋਬਰ ਗਿਫਟ ਦਿੱਤਾ ਸੀਗਾ ਤੈਨੂੰ। ਇਹ ਉਹਨਾਂ ਭਾਂਡਿਆਂ ਦੀ ਗਲਾਸੀ ਆ। ਤੈਨੂੰ ਮੈਂ ਫੋਟੋ ਦਿਖਾਉਂਗੀ ਬਾਅਦ 'ਚ, ਮੇਰੇ ਫੋਨ 'ਚ ਫੋਟੋ ਹੈਗੀ ਆ ਮਦਰ ਡੇ ਤੇ ਜਦੋਂ ਕੇਕ ਕੱਟ ਰਹੇ ਸੀ ਆਪਾਂ, ਜਦੋਂ ਵੱਡਾ ਵੀਰ ਜੀ ਵੀ ਹੈਗਾ ਸੀਗਾ, ਉਦੋਂ ਠੀਕ ਸੀਗਾ, ਉਦੋਂ ਬਿਮਾਰ ਨਹੀਂ ਸੀਗਾ। ਇਸ ਮਦਰ ਡੇ ਤੇ ਨਹੀਂ, ਇਸ ਤੋਂ ਪਿਛਲੇ ਮਦਰ ਡੇ ਤੇ, ਉਦੋਂ ਯਾਦਵਿੰਦਰ ਕੇਕ ਲੈ ਕੇ ਆਇਆ ਸੀ ਮਦਰ ਡੇ ਤੇ। ਹਾਂ, ਤੂੰ ਸੁਣਾ, ਮੈਂ ਤੇਰੀ ਸੁਣਦੀ ਆ।
ਮੈਂ ਭਾਂਡਿਆਂ ਦਾ ਗਲਾਸ ਦਾ ਕੋਈ ਨਾ ਤੇ ਲਿਆ।
ਮੇਰੀ ਗੱਲ ਸੁਣ ਤੂੰ ਪੰਜਾਬੀ 'ਚ ਪਹਿਲਾਂ। ਇੱਕ ਤਾਂ ਤੇਰੀ ਆਹ ਗਲਾਸੀ ਆ ਜਿਹੜੀ ਟੇਬਲ ਤੇ ਪਈ ਆ। ਪਹਿਲਾਂ ਮੇਰੀ ਸੁਣ, ਇੱਕ ਆਹ ਗਲਾਸੀ ਆ, ਦੋ ਗਲਾਸੀਆਂ ਤੇਰੀਆਂ ਉਹ ਟੋਕਰੀ 'ਚ ਪਈਆਂ ਨੇ ਪਿੰਕ 'ਚ, ਇੱਕ ਆਹ। ਸ਼ਟ ਅਪ, ਮੂੰਹ ਤੇ ਉਂਗਲੀ ਰੱਖ, ਫੋਨ ਦੇਖ ਆਪਣਾ। ਚੱਲ ਸੁਣਾ, ਸੁਣਾ।
ਜਦੋਂ ਮੈਂ ਭਾਂਡੇ ਦੀ ਗਲਾਸੀ ਤੇ ਤੂੰ ਤੇ ਫਿਰ ਇਹ ਜੁਦਾ ਬੁਲਾਈ ਫਿਰ ਤਾਂ ਤੇ ਤੋਂ ਗਲਾਸੀ ਕੀਤਾ ਉਹ ਚ ਬੁਲਾ ਦੇਣਾ ਸੀ ਨਾ।
ਸੌਰੀ ਭੈਣੇ, ਗਲਤੀ ਹੋ ਗਈ, ਬਖਸ਼ ਦੇ। ਮੈਂ ਤੇਰੀ ਗਲਾਸੀ ਦੇ ਵਿੱਚ ਤੈਨੂੰ ਦਵਾਈ ਦਿੱਤੀ, ਬਖਸ਼ ਦੇ, ਗਲਤੀ ਹੋ ਗਈ, ਠੀਕ ਆ? ਅੱਗੇ ਤੋਂ ਧਿਆਨ ਰੱਖੂੰਗੀ, ਅੱਗੇ ਤੋਂ ਮੈਂ ਤੈਨੂੰ ਆਪਣੀਆਂ ਗਲਾਸੀਆਂ 'ਚ ਦਵਾਈ ਪਿਲਾਉਂਗੀ, ਠੀਕ ਆ? ਹੁਣ ਮੇਰੀ ਵੀ ਸੁਣ ਲੈ ਇੱਕ ਬੇਨਤੀ, ਐਵੇਂ ਦੀਆਂ ਚਾਰ ਗਲਾਸੀਆਂ ਨੇ ਤੇਰੇ ਕੋਲੇ। ਇੱਕ ਸੈੱਟ ਤੈਨੂੰ ਯਾਦਵਿੰਦਰ ਨੇ ਦਿੱਤਾ ਸੀ, ਠੀਕ ਆ, ਭਾਂਡਿਆਂ ਦਾ। ਇੱਕ ਸੈੱਟ ਮੈਂ ਲਿਆ ਕੇ ਦਿੱਤਾ ਸੀ ਤੈਨੂੰ ਉਸ ਤੋਂ ਬਾਅਦ, ਫਿਰ ਇੱਕ ਸੈੱਟ ਤੂੰ ਥੋੜ੍ਹੇ ਦਿਨ ਪਹਿਲਾਂ ਲੈ ਕੇ ਆਈ, ਇੱਕ ਸੈੱਟ ਤੂੰ ਆਹ ਥੋੜ੍ਹੇ ਦਿਨ ਪਹਿਲਾਂ ਫਿਰ ਲਿਆਈ ਆਂ, ਜਿੱਦਣ ਆਪਾਂ ਪਿੰਡ ਗਏ ਆਂ ਚੋਟੀਆਂ, ਜਿਹੜਾ ਆਪਾਂ ਮਨੀ ਵਾਸਤੇ ਸੈੱਟ ਖਰੀਦਿਆ, ਤੂੰ ਬਰੋਬਰ ਖਰੀਦਿਆ ਮਨੀ ਦੇ ਸੈੱਟ ਨਾਲ ਦਾ, ਉਹ 'ਚੋਂ ਵੀ ਗਲਾਸੀ ਨਿਕਲੀ। ਇਹ ਚਾਰ ਗਲਾਸੀਆਂ ਨੇ ਐਵੇਂ ਦੀਆਂ ਤੇਰੇ ਕੋਲੇ।
ਪੰਜਵੀਂ ਗਲਾਸੀ ਰਸੋਈ 'ਚ ਮੇਰੇ ਭਾਂਡਿਆਂ 'ਚ ਵੱਡਿਆਂ 'ਚ ਪਈ ਆ, ਥੋੜ੍ਹੀ ਵੱਡੀ ਆ, ਉਹ 'ਚ ਬਾਂਟਾ ਜਿਹਾ ਖੜਕ ਰਿਹਾ। ਉਹ ਮੈਂ ਲੈ ਕੇ ਦਿੱਤੀ ਸੀ ਜਦ ਆਪਾਂ ਉੱਧਰ ਰਹਿੰਦੇ ਹੁੰਦੇ ਸੀ 11 ਨੰਬਰ ਗਲੀ 'ਚ, ਭਾਂਡੇ ਵਾਲੀ ਦੁਕਾਨ ਤੋਂ ਮੈਂ ਲੈ ਕੇ ਆਈ ਸੀ ਉਹ ਗਲਾਸੀ ਤੈਨੂੰ, ਸਭ ਤੋਂ ਛੋਟੀ ਜਿਹੀ ਹੁੰਦੀ ਸੀ ਜਦੋਂ ਪਹਿਲੀ ਗਲਾਸੀ ਖਰੀਦੀ ਸੀ ਉਹ ਮੈਂ ਤੇਰੀ। ਐਤਕੀ ਤਾਂ ਮਦਰ ਡੇ ਨਹੀਂ ਮਨਾਇਆ, ਪਿਛਲੀ ਵਾਰ ਮਨਾਇਆ ਜਦੋਂ ਯਾਦਵਿੰਦਰ ਹੁੰਦਾ ਸੀ ਨਾ, ਹਰ ਸਾਲ ਹਰ ਦਿਨ ਤਿਉਹਾਰ ਮਨਾਉਂਦਾ ਸੀਗਾ। ਮੇਰਾ ਜਨਮ ਦਿਨ ਵੀ ਯਾਦਵਿੰਦਰ ਵਿਸ਼ ਕਰਦਾ ਸੀਗਾ, ਮਨਾਉਂਦਾ ਵੀ ਸੀ। ਮਤਲਬ ਹਰ ਇੱਕ ਦਿਨ ਤਿਉਹਾਰ, ਜੋ ਵੀ ਮਾਂ ਦੇ ਦਿਨ ਤਿਉਹਾਰ ਹੁੰਦੇ ਨੇ, ਮਨਾਉਂਦਾ ਸੀ ਵਰਿੰਦਰ ਮੇਰਾ, ਬਹੁਤ ਜ਼ਿਆਦਾ ਕਰਦਾ ਸੀ। ਵੈਸੇ ਉਹਨੂੰ ਆਪਦਾ ਨਾਮ ਨਾ ਯਾਦਵਿੰਦਰ ਜ਼ਿਆਦਾ ਪਸੰਦ ਸੀ। ਵੈਸੇ ਤਾਂ ਅਸੀਂ ਘਰੇ ਉਹਨੂੰ ਸਾਰੇ ਬਰਿੰਦਰ ਹੀ ਕਹਿੰਦੇ ਹਾਂ, ਗਲੀ ਗੁਆਂਢ ਵੀ ਬਰਿੰਦਰ ਕਹਿ ਕੇ ਬੁਲਾਉਂਦਾ ਸੀ। ਗੁਰਦੁਆਰਾ ਸਾਹਿਬ 'ਚ ਅਤੇ ਸਕੂਲ ਦੇ ਵਿੱਚ ਸਾਰੇ ਉਹਨੂੰ ਯਾਦਵਿੰਦਰ ਕਹਿੰਦੇ ਨੇ। ਉਹਨੂੰ ਆਪਦਾ ਨਾਮ ਯਾਦਵਿੰਦਰ ਬਹੁਤ ਪਸੰਦ ਸੀ। ਜਿੰਨੀਆਂ ਵੀ ਆਈਡੀਆਂ ਚੈਨਲ ਨੇ, ਸਾਰੇ ਉਹਦੇ ਯਾਦਵਿੰਦਰ ਦੇ ਨਾਮ 'ਤੇ ਚੱਲਦੇ ਨੇ। ਉਹਨੂੰ ਯਾਦਵਿੰਦਰ ਬਹੁਤ ਪਸੰਦ ਸੀ ਆਪਦਾ ਨਾਮ। ਬਹੁਤ ਹੁੱਬ ਕੇ ਕਹਿੰਦਾ ਨਾ ਸੀ, ਮੇਰਾ ਨਾਮ ਯਾਦਵਿੰਦਰ ਆ। ਫਿਰ ਮੈਂ ਵੈਸੇ ਪਤਾ ਨਹੀਂ ਯਾਦ ਬਰਿੰਦਰ ਕਿਹਨੇ ਨਾਮ ਰੱਖਿਆ ਸੀ, ਪਤਾ ਨਹੀਂ ਪਰਿਵਾਰ 'ਚ ਰੱਖਿਆ ਸੀ ਕਿਸੇ ਨੇ ਉਹਦਾ ਨਾਮ, ਫਿਰ ਉਹਨੂੰ ਬਰਿੰਦਰ ਕਹਿੰਦੇ ਸੀਗੇ। ਪਹਿਲਾਂ ਉਹਦਾ ਯਾਦਵਿੰਦਰ ਨਾਮ ਸੀਗਾ, ਫਿਰ ਜਦੋਂ ਗੁਰਿੰਦਰ ਹੋ ਗਿਆ, ਛੋਟੇ ਵਾਲਾ ਬੇਟਾ ਹੋ ਗਿਆ, ਫਿਰ ਉਹਦਾ ਨਾਮ ਅਸੀਂ ਬਰਿੰਦਰ ਕਰਤਾ, ਕਿਉਂਕਿ ਸਾਨੂੰ ਇਹ ਸੀ ਵੀ ਸੇਮ ਨਾਮ ਹੋ ਜਾਣਾ, ਬਰਿੰਦਰ ਗੁਰਿੰਦਰ ਹੋ ਜਾਣਾ, ਹੈ ਨਾ। ਫਿਰ ਅਸੀਂ ਬਰਿੰਦਰ ਅਤੇ ਗੁਰਿੰਦਰ ਕਹਿੰਦੇ ਸੀ। ਹੁਣ ਗੁਰਿੰਦਰ ਦਾ ਨਾਮ ਜੋਤ ਨੇ ਕਾਕਾ ਰੱਖਤਾ। ਜੋਤ ਨੂੰ ਕਾਕਾ ਕਹਿੰਦੀ ਹੈ ਤਾਂ ਹੁਣ ਅਸੀਂ ਵੀ ਕਾਕਾ ਕਹਿੰਦੇ ਹਾਂ। ਸਾਰਾ ਗਲੀ ਗੁਆਂਢ ਰਿਸ਼ਤੇਦਾਰ ਸਾਰੇ ਕਾਕਾ ਕਹਿਣ ਲੱਗ ਗਏ। ਵੈਸੇ ਵੱਡੇ ਵਾਲੇ ਦਾ ਯਾਦਵਿੰਦਰ ਦਾ ਨਾਮ ਸੀਗਾ ਘਰੇ, ਕੱਚਾ ਨਾਮ ਬਰਿੰਦਰ ਸੀ, ਛੋਟੇ ਵਾਲੇ ਦਾ ਗੁਰਿੰਦਰ। ਛੋਟੇ ਵਾਲੇ ਦਾ ਇੱਕੋ ਹੀ ਨਾਮ ਆ ਪੱਕਾ ਕੱਚਾ, ਗੁਰਿੰਦਰ ਹੀ ਆ। ਬਰਿੰਦਰ ਦੇ ਦੋ ਨਾਮ ਹੋ ਗਏ, ਇੱਕ ਯਾਦਵਿੰਦਰ ਹੋ ਗਿਆ, ਇੱਕ ਬਰਿੰਦਰ ਹੋ ਗਿਆ। ਤੁਸੀਂ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕਰਦੇ, ਪਤਾ ਨਹੀਂ ਕਿਉਂ ਵੀ ਤੁਸੀਂ ਜਮਾਂ ਹੀ ਨਹੀਂ ਸਬਸਕ੍ਰਾਈਬ ਕਰਦੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਜਾਂ ਤੁਹਾਨੂੰ ਤਰਸ ਨਹੀਂ ਆਉਂਦਾ ਤੇ ਮੇਰੇ 'ਤੇ ਤਰਸ ਹੀ ਨਹੀਂ ਆ ਰਿਹਾ ਵੀ ਮੈਂ ਥੋੜ੍ਹੀ ਅੱਗੇ ਵਧਾਂ, ਮੇਰਾ ਚੈਨਲ ਵੀ ਗਰੋ ਕਰੇ। ਜਿਹੜਾ ਮੇਰਾ ਪਹਿਲਾ ਚੈਨਲ ਬਲੋਕ ਹੋ ਗਿਆ ਨਾ, ਉਹਦੇ 'ਤੇ ਤੁਸੀਂ ਬਹੁਤ ਵਧੀਆ ਸਬਸਕ੍ਰਾਈਬ ਕੀਤਾ, ਬਹੁਤ ਵਧੀਆ ਸਬਸਕ੍ਰਾਈਬ ਦਿੱਤੇ ਨੇ ਮੈਨੂੰ ਉਹ ਚੈਨਲ 'ਤੇ। ਪਰ ਇਸ ਚੈਨਲ ਦੇ ਉੱਤੇ ਇੰਨੇ ਸਬਸਕ੍ਰਾਈਬਰ ਨਹੀਂ ਆ ਰਹੇ ਮੈਨੂੰ, ਸਬਸਕ੍ਰਾਈਬਰ ਬਿਲਕੁਲ ਨਹੀਂ ਹੋ ਰਹੇ। ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ, ਕਿਉਂਕਿ ਉਹ ਚੈਨਲ ਬਲੋਕ ਹੋ ਗਿਆ ਸੀ, ਫਿਰ ਮੈਂ ਦੁਬਾਰਾ ਨਵੇਂ ਸਿਰੇ ਬਣਾਇਆ ਇਹ। ਜੇ ਯਾਦਵਿੰਦਰ ਹੁੰਦਾ ਫਿਰ ਚੈਨਲ ਨੂੰ ਕੁਛ ਨਹੀਂ ਸੀ ਹੋਣਾ, ਜੇ ਬਲੋਕ ਹੋ ਵੀ ਗਿਆ ਸੀ ਉਹਨੇ ਖੋਲ੍ਹ ਦੇਣਾ ਸੀ। ਉਹਦਾ ਦਿਮਾਗ ਬਹੁਤ ਸੀਗਾ, ਬਹੁਤ ਜ਼ਿਆਦਾ ਤੇਜ਼ ਦਿਮਾਗ ਸੀ, ਕੰਪਿਊਟਰ ਸੀ ਉਹਦਾ ਦਿਮਾਗ ਤਾਂ। ਨਾੜੀ ਨਾੜੀ ਕਰਦਾ ਹੁੰਦਾ ਸੀ ਉਹ ਮੋਬਾਇਲ ਦੀ, ਹਰੇਕ ਚੀਜ਼ ਦੀ। ਯਾਦਵਿੰਦਰ ਨੇ ਸਹੀ ਕਰ ਦੇਣਾ ਸੀ, ਉਹਨੇ ਚੈਨਲ ਚਲਾ ਦੇਣਾ। ਮੈਂ ਸਾਰਾ ਲੁਧਿਆਣਾ ਘੁੰਮ ਲਈ, ਸਾਰੀਆਂ ਦੁਕਾਨਾਂ 'ਤੇ ਘੁੰਮ ਲਈ, ਸਾਤੋਂ ਕਿਸੇ ਤੋਂ ਵੀ ਚੈਨਲ ਨਹੀਂ ਖੁੱਲ੍ਹਿਆ। ਜਿੰਨੇ ਘਰ ਦੇ ਵਿੱਚ ਮੋਬਾਇਲ ਨੇ, ਨਵਾਂ ਮੋਬਾਇਲ ਵੀ ਅਸੀਂ ਉੱਥੇ ਦੁਕਾਨ ਤੋਂ ਲੈ ਕੇ, ਨਵੇਂ ਮੋਬਾਇਲ 'ਚ ਸਿਮ ਪਾ ਕੇ ਵੀ ਅਸੀਂ ਚੈਨਲ ਬਣਾਇਆ, ਆਈਡੀ ਬਣਾਈ, ਨਹੀਂ ਖੁੱਲ੍ਹਿਆ ਚੈਨਲ ਮੇਰਾ। ਹੁਣ ਇਹ ਨਵੇਂ ਸਿਰੇ ਬਣਾਇਆ, ਪਰ ਇਹ 'ਤੇ ਇੰਨੇ ਸਬਸਕ੍ਰਾਈਬਰ ਨਹੀਂ ਗੇ। ਦੂਜਾ ਜਿਹੜਾ ਬਲੋਕ ਹੋ ਗਿਆ, ਉਹ 'ਤੇ ਕਾਫੀ ਜ਼ਿਆਦਾ ਸੀਗੇ, 600 ਹੋ ਗਏ ਸੀ ਉਹ ਸਮੇਂ ਜਦੋਂ ਬਲੋਕ ਹੋਇਆ, ਕਾਫੀ ਮਹੀਨੇ ਹੋ ਗਏ ਆ, ਕਈ ਉਹ ਮਹੀਨੇ ਮਤਲਬ ਹੋ ਗਏ ਨੇ। ਜੇ ਉਹ ਬਲੋਕ ਨਾ ਹੁੰਦਾ ਤਾਂ ਹੁਣ ਉਹ 1000 ਤੋਂ ਉੱਪਰ ਪਹੁੰਚ ਜਾਂਦੀ ਮੈਂ, ਸਬਸਕ੍ਰਾਈਬਰ 1000 ਤੋਂ ਉੱਪਰ ਹੋ ਜਾਂਦੇ ਮੇਰੇ। ਪਤਾ ਨਹੀਂ ਤੁਸੀਂ ਪਿਆਰ ਕਰਦੇ ਹੋ, ਵਿਊ ਵਗੈਰਾ ਆਉਂਦੇ ਨੇ, ਵਿਊ ਤਾਂ ਚਲੋ ਹੁਣ ਥੋੜ੍ਹੇ ਵਧੀਆ ਆਉਣ ਲੱਗ ਗਏ ਆ, ਥੋੜ੍ਹੇ ਥੋੜ੍ਹੇ ਵੱਧ ਰਹੇ ਨੇ, ਫਿਰ ਵੀ ਇੰਨੇ ਜ਼ਿਆਦਾ ਨਹੀਂ ਆਉਂਦੇ ਜਿੰਨੇ ਆਉਣੇ ਚਾਹੀਦੇ ਨੇ। ਕੁਛ ਹੁੰਦੇ ਨੇ, ਕੁਛ ਵਿਊ ਆਉਂਦੇ ਨੇ, ਮਤਲਬ ਸੌਆਂ 'ਚ ਨਹੀਂ ਆਉਂਦੇ, ਜੇ ਕਹਾਂ 100 ਆ ਰਹੇ ਨੇ, ਕੁਛ ਵਿਊ ਆਉਂਦੇ ਨੇ। ਕਿਸੇ ਵੀਡੀਓ ਦੇ ਉੱਤੇ, ਬਲੌਗ ਦੇ ਉੱਤੇ ਆ ਵੀ ਮੈਨੂੰ 100 ਵਿਊ ਆ ਜਾਣਾ, ਵਿਊ ਵੀ ਨਹੀਂ ਆਉਂਦੇ ਹਜੇ ਇੰਨੇ ਅਤੇ ਸਬਸਕ੍ਰਾਈਬਰ ਵੀ ਨਹੀਂ ਆਉਂਦੇ ਇੰਨੇ। ਸਬਸਕ੍ਰਾਈਬ ਵੀ ਕਰਿਆ ਕਰੋ ਤੁਸੀਂ। ਜਿਵੇਂ ਪਿਛਲੇ ਚੈਨਲ ਨੂੰ ਪਿਆਰ ਕਰਦੇ ਸੀ, ਜਿਵੇਂ ਉਹਨੂੰ ਸਬਸਕ੍ਰਾਈਬ ਇੰਨੇ ਜ਼ਿਆਦਾ, ਹਰ ਰੋਜ਼ ਸਬਸਕ੍ਰਾਈਬ 5, 4, 7 ਆਉਂਦੇ ਸੀ, ਇਹਨੂੰ ਵੀ ਸਬਸਕ੍ਰਾਈਬ ਕਰਿਆ ਕਰੋ ਮੇਰੇ ਚੈਨਲ ਨੂੰ।